ਤੇ ਬੈਠ ਕੇ ਦੇਖੋ ਸਰ।
ਇਹਦੇ ਤੇ?
ਹਾਂਜੀ।
ਲਓ ਜੀ, ਨਜ਼ਾਰਾ ਦਊ ਪੂਰਾ।
ਪੂਰਾ, ਮੈਂ ਕਹਿੰਦਾ।
ਆਹ ਕਿਆ ਬਾਤਾਂ ਬਈ ਯਾਰ, ਇਹ ਤਾਂ ਮੈਨੂੰ ਲੱਗਦਾ ਬੈਠਾ ਹੀ ਬੰਦਾ ਸੌਂ ਜੇ ਹਨਾ।
ਹਾਂਜੀ ਹਾਂਜੀ ਬਿਲਕੁਲ।
ਇਹ ਕੀ ਕੰਮ ਕੀ ਹੁੰਦਾ ਬਈ ਇਹ?
ਇਹ ਆਪਣੀ ਫੁੱਲ ਬੋਡੀ ਚੇਅਰ ਹੈ, ਮਸਾਜਰ ਚੇਅਰ ਹੈ। ਸਪੈਸ਼ਲੀ ਡਾਇਬੀਟਿਕ ਨਿਊਰੋਪੈਥੀ ਵਾਸਤੇ ਹੁੰਦੀ ਹੈ। ਜਿਹੜੇ ਡਾਇਬੀਟੀਜ਼ ਦੇ ਮਰੀਜ਼ ਹੁੰਦੇ ਆ, ਸ਼ੂਗਰ ਦੇ ਮਰੀਜ਼ ਹੈ ਜਿਹੜੇ, ਉਹਨਾਂ ਦੀਆਂ ਨਾ ਪੈਰ ਦੀਆਂ ਨਸਾਂ, ਹੱਥ ਦੀਆਂ ਨਸਾਂ ਸੁੰਨਪਨ ਰਹਿਣ ਲੱਗ ਜਾਂਦਾ।
ਸ਼ੂਗਰ ਦੇ ਮਰੀਜ਼ ਹੋ ਗਏ ਜਿਹੜੇ। ਯਾਰ ਬਹੁਤ ਵਧੀਆ ਚੀਜ਼ਾਂ ਨੇ, ਸਕੂਨ ਜਿਹਾ ਆਉਂਦਾ ਜਦੋਂ ਲਾਉਣਾ ਹੈ ਨਾ ਤੇ ਬੜਾ ਨਜ਼ਾਰਾ ਜਿਹਾ ਆਉਂਦਾ ਗਾ। ਤੇ ਬਾਤ ਆ ਬਾਈ ਯਾਰ, ਮੈਨੂੰ ਲੱਗਦਾ ਮੈਂ
ਇਹ ਸਪੈਸ਼ਲੀ ਸਰਵਾਈਕਲ ਲਈ ਡਿਜ਼ਾਈਨ ਕੀਤਾ ਹੋਇਆ ਮਸਾਜਰ ਹੈ।
ਇਹ ਤਾਂ ਮੈਨੂੰ ਲੱਗਦਾ ਰੋਜ਼ ਆਉਣਾ ਪਿਆ ਕਰੂ ਤੁਹਾਡੇ ਕੋਲ ਇੱਥੇ ਮਸਾਜ ਹੀ ਲੈਣ ਵਾਸਤੇ। ਤੇ ਦੇਖੋ ਯਾਰ, ਪੂਰੀ ਵਧੀਆ ਚੀਜ਼ ਆ ਨਾ, ਦਿਖਾ ਵੀ ਦੇਈਂ ਬਾਈ ਹਨਾ ਕਿੱਦਾਂ ਇਹ ਕੰਮ ਕਰਦੀ ਹੈ। ਲਓ ਜੀ, ਅੱਜ ਕੱਲ੍ਹ ਨਾ ਸਰਵਾਈਕਲ ਦੀ ਪ੍ਰੋਬਲਮ ਜਿਹੜੀ ਹਰ ਇੱਕ ਬੰਦੇ ਨੂੰ ਆ, ਕਿਉਂਕਿ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ, ਬੈਠਣ ਦਾ ਤਰੀਕਾ, ਉਹਦੇ ਕਰਕੇ ਜਿਹੜੀ ਕਾਫੀ ਜਿਹੜੀ ਦਿੱਕਤ ਆਉਂਦੀ ਆ। ਤਾਂ ਉਹਦੇ ਲਈ ਆਪਾਂ ਕਾਫੀ ਸਾਰੀ ਜਿਹੜੀ ਮੈਡੀਸਨ ਵੀ ਲੈਂਦੇ ਹਾਂ ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਆਪਾਂ ਪ੍ਰੋਡਕਟ ਯੂਜ਼ ਕਰਦੇ ਹਾਂ। ਤਾਂ ਅੱਜ ਜਿੱਥੇ ਮੈਂ ਤੁਹਾਨੂੰ ਲੈ ਕੇ ਆਇਆ ਨਾ, ਸਰਵਾਈਕਲ ਵਾਸਤੇ ਜਿਹੜੇ ਇਹਨਾਂ ਕੋਲੇ ਤੁਹਾਨੂੰ ਮਸ਼ੀਨਾਂ ਮਿਲਣਗੀਆਂ ਤੇ ਉਹਦੇ ਨਾਲ ਤੁਸੀਂ ਜਿਹੜਾ ਆਪਣਾ ਸਰਵਾਈਕਲ ਜਾਂ ਹੋਰ ਵੀ ਕੋਈ ਪੇਨ ਹੁੰਦਾ ਤੁਹਾਡੇ, ਤਾਂ ਉਹਦੇ ਵਾਸਤੇ ਵਧੀਆ ਹੱਲ ਹੋ ਜਾਣਾ ਤੁਹਾਡਾ। ਤੇ ਬਾਈ ਆਪਾਂ ਸਾਰੀ ਗੱਲਬਾਤ ਬਾਤ ਕਰਾਂਗੇ। ਬਾਈ ਜੀ, ਹੋਰ ਜੈਨ ਸਾਹਿਬ ਠੀਕ ਹੈ ਸਿਹਤਾਂ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ ਵੀਰੇ। ਅੱਛਾ ਬਾਈ ਜੀ, ਕਾਫੀ ਸਮਾਨ ਪਿਆ ਹਨਾ ਆਪਣੇ ਕੋਲ, ਮੈਂ ਦੇਖ ਰਿਹਾ ਸੀ ਹਰੇਕ ਤਰ੍ਹਾਂ ਦੇ ਜਿਹੜੇ ਆ ਆਪਣੇ ਕੋਲ ਪ੍ਰੋਡਕਟ ਨੇ ਇੱਥੇ।
ਜੀ ਜੀ ਸਰ, ਜੀ ਜੀ
ਤੇ ਮੈਨੂੰ ਪਹਿਲਾਂ ਤਾਂ ਐਂ ਦੱਸੋ ਵੀ ਆਹ ਆਹ ਗੱਦੀ ਜਿਹੜੀ ਇਹ ਕਾਹਦੇ ਕੰਮ ਆਉਂਦੀ ਹੈ ਇਹ?
ਵੀਰ ਜੀ, ਇਹ ਹੈ ਸਰਵਾਈਕਲ ਤੇ ਕਮ ਟਰੈਵਲ ਪਿੱਲੋ।
ਅੱਛਾ।
ਇਹ ਦੇਖੋ ਜੀ, ਜਿਵੇਂ ਆਪਾਂ ਟਰੈਵਲਿੰਗ ਟਰੂਵਲਿੰਗ ਕਰਦੇ ਹਾਂ, ਲੌਂਗ ਡਰਾਈਵ ਤੇ ਜਾਂਦੇ ਲੋਕ, ਸਫ਼ਰ ਕਰਦੇ ਆ, ਤਾਂ ਉਦੋਂ ਸਰਵਾਈਕਲ ਵਾਲੇ ਪੇਸ਼ੈਂਟ ਨੂੰ ਬਹੁਤ ਰਿਲੀਫ ਮਿਲਦਾ ਇਸ ਚੀਜ਼ ਦਾ।
ਅੱਛਾ, ਜਿਵੇਂ ਮੰਨ ਲਓ ਗੱਡੀ ਤੇ ਸਫ਼ਰ ਕਰਨਾ ਤਾਂ ਧੌਣ ਦੁਖਣ ਲੱਗ ਜਾਂਦੀ ਗਰਦਨ ਹਨਾ।
ਹਾਂਜੀ ਹਾਂਜੀ, ਇਹ ਟਰੈਵਲਿੰਗ ਪਿੱਲੋ ਦੇ ਵਿੱਚ ਹੀ ਯੂਜ਼ ਹੁੰਦਾ। ਇਹ ਟਰੈਵਲ ਹੀ ਟਰੈਵਲ ਲਈ ਸਪੈਸ਼ਲੀ ਯੂਜ਼ਡ ਪਿੱਲੋ ਹੈ।
ਅੱਛਾ, ਆਪਾਂ ਹੂੰ ਅੱਛਾ, ਆਪਾਂ ਉੱਦਾਂ ਵੀ ਯੂਜ਼ ਕਰ ਸਕਦੇ ਹਾਂ, ਮੰਨ ਲਓ ਕੋਈ ਆਫਿਸ ਵਗੈਰਾ ਕੰਮ ਕਰਦਾ ਜਾਂ
ਟਾਈਨੋਰ ਕੰਪਨੀ ਦਾ ਬ੍ਰਾਂਡਡ ਹੈ। ਹਾਂ ਹਾਂ, ਸਰਵਾਈਕਲ ਵਾਲਾ ਬੰਦਾ ਘਰ ਲਗਾ ਕੇ ਚੇਅਰ ਤੇ ਰੈਸਟ ਕਰਨਾ ਹੈ, ਕੰਮ ਕਰਨਾ ਹੈ, ਕੰਪਿਊਟਰ ਤੇ ਜ਼ਿਆਦਾ ਬੈਠ ਕੇ ਕੰਮ ਕਰਨਾ, ਉਦੋਂ ਵੀ ਲਗਾ ਸਕਦੇ ਹੋ।
ਉਦੋਂ ਲਗਾ ਸਕਦੇ ਹਾਂ।
ਬਿਲਕੁਲ ਬਿਲਕੁਲ।
ਤੇ ਆਹ ਸਰਵਾਈਕਲ ਵਾਸਤੇ ਪਿੱਲੋ ਆ ਜਿਹੜਾ, ਤੇ ਬਹੁਤ ਹੀ ਵਧੀਆ ਜਿਹੜਾ ਸੌਫਟ ਆ ਨਾ ਪੂਰਾ ਇਹ ਬਾਈ।
ਜੀ ਜੀ ਜੀ
ਤੇ ਰੇਟ ਰੂਟ ਕਿੰਨਾ ਕਿੰਨਾ ਦਾ?
ਸਰ, ਇਹ ਆਪਾਂ ਤੁਹਾਡੇ ਦਰਸ਼ਕਾਂ ਵਾਸਤੇ ਸਿਰਫ ਪੰਜ ਸੌ ਰੁਪਏ 'ਚ ਦੇ ਰਹੇ ਹਾਂ, ਜਿਹਦਾ ਕਿ ਆਨਲਾਈਨ ਪ੍ਰਾਈਸ ਗਿਆਰਾਂ ਸੌ ਰੁਪਏ ਹੈ Amazon ਤੇ।
ਅੱਛਾ, ਸਿਰਫ ਪੰਜ ਸੌ ਰੁਪਏ ਦਾ ਮਿਲਣਾ ਜੇ ਤੁਸੀਂ ਆਨਲਾਈਨ ਚੈੱਕ ਕਰੋਗੇ।
ਹਾਂ, ਟਾਈਨੋਰ ਬ੍ਰਾਂਡ ਬ੍ਰਾਂਡ ਹੈ, ਬਹੁਤ ਅੱਛਾ ਬ੍ਰਾਂਡ ਹੈ, ਟਾਈਨੋਰ ਕੰਪਨੀ ਦਾ ਹੈ।
ਹਾਂ, ਅੱਛਾ, ਇਹ ਕਾਹ ਦੱਸੋ ਗੋਲੀਆਂ ਇਹ ਕੀ ਚੀਜ਼ ਆ, ਇਹ ਕੀ ਕੰਮ ਕਰਦੀਆਂ ਨੇ?
ਪ੍ਰੀਤ ਜੀ, ਇਹ ਹੈਗੇ ਆਪਣੇ ਮੈਗਨੈਟਿਕ ਮਸਾਜਰ।
ਅੱਛਾ।
ਇਹ ਦੇਖੋ, ਹੱਥ ਤੇ ਚੜ ਜਾਂਦਾ ਹੈ, ਮੈਗਨੇਟ ਇਹਦੇ ਵਿੱਚ, ਜਿੱਥੇ ਮਰਜ਼ੀ ਤੁਸੀਂ ਇਹਦੇ ਨਾਲ ਆਪਣੀ ਥੈਰੇਪੀ ਲੈ ਸਕਦੇ ਹੋ, ਜਿੱਥੇ ਮਰਜ਼ੀ ਬੈਠੇ, ਕੋਈ ਬਿਜਲੀ ਪਾਣੀ ਦੀ ਇਹਨੂੰ ਲੋੜ ਨਹੀਂ।
ਹੂੰ ਅੱਛਾ।
ਦੇਖੋ, ਦਸ ਪੰਜ ਸੱਤ ਮਿੰਟ ਤੁਸੀਂ ਲਗਾਓ ਇਹਨੂੰ ਆਪਣੀ ਬੋਡੀ ਤੇ, ਤੇ ਤੁਸੀਂ ਰਿਲੈਕਸ ਫੀਲ ਕਰੋਗੇ, ਜਿਹੜਾ ਮਸਲ ਤੁਹਾਡਾ ਪੇਨ ਪੇਨਫੁੱਲ ਹੈ।
ਹੂੰ ਅੱਛਾ।
ਆ ਦੇਖੋ, ਮੈਗਨੇਟ ਮੈਗਨੇਟ ਥੈਰੇਪੀ ਇਹ
ਅੱਛਾ, ਇਦਾਂ ਇਹ ਉਹ ਕਰ ਲੈਣਾ। ਹਾਂ ਬਈ ਯਾਰ, ਸਵਾਦ ਹੀ ਬਹੁਤ ਆਉਂਦਾ ਨਾ ਇਹਦਾ ਤਾਂ।
ਜੀ
ਇਹ ਆ ਦੇਖੋ ਯਾਰ, ਘਰੇ ਬੱਚੇ ਵੀ ਮੈਨੂੰ ਲੱਗਦਾ ਉਹਨਾਂ ਤੋਂ ਹੀ ਕਰਵਾ ਸਕਦਾ ਨਾ।
ਕੋਈ ਵੀ ਯੂਜ਼ ਕਰ ਸਕਦਾ, ਕਿਸੇ ਨੂੰ ਇਹਦਾ ਕੋਈ ਸਾਈਡ ਇਫੈਕਟ ਨਹੀਂ।
ਤੇ ਐਂ ਲਾ ਲਓ ਵੀ ਬਹੁਤ ਹੀ ਵਧੀਆ ਚੀਜ਼ ਹੈ ਔਰ ਬਹੁਤ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਤੁਹਾਡੇ ਵਾਸਤੇ ਲੈ ਕੇ ਆਏ ਹਾਂ।
ਅੱਛਾ, ਤੇ ਆ ਦੇਖੋ, ਬਹੁਤ ਵਧੀਆ ਚੀਜ਼ ਹੈ ਇਹ ਵੀ। ਇਹਦਾ ਕਿੰਨਾ ਰੇਟ ਰੂਟ ਹੋਣਾ ਵੈਸੇ?
ਸਿਰਫ ਦੋ ਸੌ ਰੁਪਏ ਦੀ।
ਇਹ ਵਾਲਾ ਸਿਰਫ ਦੋ ਸੌ ਰੁਪਏ ਦੇ ਵਿੱਚ ਤੁਸੀਂ ਘਰੇ ਬਹਿ ਕੇ ਆਪਦੀ ਜਿਹੜੀ ਮਸਾਜ ਕਰ ਸਕਦੇ ਹੋ ਤੇ ਬਹੁਤ ਹੀ ਜਿਹੜੇ ਘੱਟ ਰੇਟਾਂ ਦੇ ਵਿੱਚ ਜਿਹੜੀ ਇਹ ਚੀਜ਼ ਤੁਹਾਨੂੰ ਮਿਲ ਜਾਣੀ ਹੈ। ਤੇ ਉਦੋਂ ਬਾਅਦ ਬਾਈ ਮੈਂ ਆਹ ਦੇਖ ਰਿਹਾ ਸੀ ਨਾ ਕਿ ਕੀ ਚੀਜ਼ ਹੈ ਇਹ, ਬੜੀਆਂ ਲਾਈਟਾਂ ਲੂਟਾਂ ਜਿਹੀਆਂ ਸੋਹਣੀਆਂ ਜਗਦੀਆਂ ਇਹਦੇ ਵਿੱਚ।
ਬਿਲਕੁਲ ਬਿਲਕੁਲ, ਇਸ ਤੇ ਬੈਠ ਕੇ ਦੇਖੋ ਸਰ।
ਇਹਦੇ ਤੇ?
ਹਾਂਜੀ।
ਅਰੇ ਲਓ ਜੀ, ਨਜ਼ਾਰਾ ਦਊ ਪੂਰਾ।
ਪੂਰਾ, ਮੈਂ ਕਹਿੰਦਾ।
ਆਹ ਕਿਆ ਬਾਤਾਂ ਬਾਈ ਯਾਰ, ਇਹ ਤਾਂ ਮੈਨੂੰ ਲੱਗਦਾ ਬੈਠਾ ਹੀ ਬੰਦਾ ਸੌਂ ਜੇ ਹਨਾ।
ਹਾਂਜੀ ਹਾਂਜੀ ਬਿਲਕੁਲ।
ਇਹ ਕੀ ਕੰਮ ਕੀ ਹੁੰਦਾ ਬਈ ਇਹ?
ਇਹ ਆਪਣੀ ਫੁੱਲ ਬੋਡੀ ਚੇਅਰ ਹੈ, ਮਸਾਜਰ ਚੇਅਰ ਹੈ।
ਅੱਛਾ।
ਆਪਣੀ ਐ ਲਾ ਲਓ ਵੀ ਤੁਸੀਂ ਪਿੱਲੋ ਤੋਂ ਲੈ ਕੇ ਬੈਕ, ਫਿਰ ਸਰਵਾਈਕਲ, ਹਰ ਇੱਕ ਪਾਰਟ ਦੀ ਮਸਾਜ ਕਰਦੀ ਹੈ।
ਹੂੰ ਅੱਛਾ ਜੀ।
ਹਾਂ, ਬਹੁਤ ਆਰਾਮ, ਬਹੁਤ ਜ਼ਿਆਦਾ ਆਰਾਮਦਾਇਕ ਹੈ।
ਤੇ ਯਾਰ ਬਹੁਤ, ਹਾਂ, ਬੈਕ ਪੇਨ ਤੇ ਵੀ ਹੋ ਰਿਹਾ ਤੇ ਗਰਦਨ ਤੇ ਵੀ ਹਨਾ। ਹਾਂ, ਇਹ ਮਾੜਾ ਜਿਹਾ ਦਿਖਾ ਵੀ ਦੇ ਬਈ। ਦੇਖੋ ਆਹ ਚੀਜ਼ਾਂ ਨਾ, ਜਿਵੇਂ ਹੁਣ ਆਹ ਦੇਖੋ, ਇਹ ਗਰਦਨ ਵਾਸਤੇ ਬਣੀ ਹੈ ਤੇ ਆ ਇੱਥੋਂ ਬੈਕ ਪੇਨ ਜਿਹੜੀ ਆ ਇੱਥੋਂ ਜਿਹੜੀ ਤੁਹਾਡੀ ਬੈਕ ਤੋਂ ਆ, ਉੱਥੋਂ ਜਿਹੜੀ ਉਹਨੂੰ ਰਿਲੈਕਸ ਕਰ ਦੂਗੀ ਹਨਾ। ਤੇ ਇਹ ਬਈ ਮੰਨ ਲਓ ਕੋਈ ਗੱਡੀ ਤੇ ਸਫ਼ਰ ਕਰਦਾ, ਉੱਥੇ ਵੀ ਚੱਲੂ, ਡੀਸੀ ਕਰੰਟ ਤੇ ਚੱਲਦੀ,
ਹਾਂਜੀ ਜੀ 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 ਇਹ ਕਾਰ ਦੇ ਵਿੱਚ ਵੀ ਕੰਪੈਟੀਬਲ ਹੈ, ਕਾਰ ਦੇ ਵਿੱਚ ਵੀ ਚੱਲੇਗੀ।
ਕਾਰ ਦੇ ਵਿੱਚ ਲਾ ਲਓ ਚਾਹੇ ਘਰੇ ਚਲਾ ਲਓ, ਜਿੱਦਾਂ ਮਰਜ਼ੀ ਚਲਾ ਲਓ।
ਹਾਂਜੀ, ਆਫਿਸ 'ਚ। ਹਾਂਜੀ ਹਾਂਜੀ ਬਿਲਕੁਲ।
ਤੇ ਬਹੁਤ ਵਧੀਆ ਚੀਜ਼ ਆ ਤੇ ਇਹ ਤਾਂ ਯਾਰ ਬਹੁਤ ਵਧੀਆ ਚੀਜ਼। ਇਹਦਾ ਰੇਟ ਰੂਟ ਕਿੰਨਾ ਕੁ ਹੋਊ ਵੈਸੇ?
ਇਹ ਪਚਾਸੀ ਸੌ ਰੁਪਏ ਦੀ ਆਈਟਮ ਹੈ ਸਰ।
ਇਹ ਵਾਲੀ ਪਚਾਸੀ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ ਇਹ।
ਹਾਂਜੀ
ਤੇ ਇੱਕ ਬਈ ਆ ਆ ਇਹਦਾ ਦੱਸੋ ਮੈਨੂੰ, ਇਹਦੀਆਂ ਬੜੀਆਂ ਲਾਈਟਾਂ ਜਿਹੀਆਂ ਜਗਦੀਆਂ।
ਵੀਰ ਜੀ, ਇਹ ਹੈ ਫੁੱਟ ਟੈਂਸ ਬੋਲਦੇ ਇਹਨੂੰ।
ਹੂੰ
ਇਹ ਸਪੈਸ਼ਲੀ ਡਾਇਬੀਟਿਕ ਨਿਊਰੋਪੈਥੀ ਵਾਸਤੇ ਹੁੰਦੀ ਹੈ। ਜਿਹੜੇ ਡਾਇਬੀਟੀਜ਼ ਦੇ ਮਰੀਜ਼ ਹੁੰਦੇ ਆ, ਸ਼ੂਗਰ ਦੇ ਮਰੀਜ਼ ਹੈ ਜਿਹੜੇ, ਉਹਨਾਂ ਦੀਆਂ ਨਾ ਪੈਰ ਦੀਆਂ ਨਸਾਂ, ਹੱਥ ਦੀਆਂ ਨਸਾਂ ਸੁੰਨਪਨ ਰਹਿਣ ਲੱਗ ਜਾਂਦਾ।
ਸ਼ੂਗਰ ਦੇ ਮਰੀਜ਼ ਹੋ ਗਏ ਜਿਹੜੇ। ਹੂੰ ਹੂੰ
ਇਹ ਸਪੈਸ਼ਲੀ ਉਹਨਾਂ ਵਾਸਤੇ ਹੈ ਵੀ ਹਾਂ ਹਾਂ, ਤੁਸੀਂ ਇਹਦੀ ਥੈਰੇਪੀ ਕਰੋ ਪੰਜ ਸੱਤ ਦਸ ਦਿਨ, ਤੁਹਾਨੂੰ ਵੀ ਡਾਇਬੀਟਿਕ ਦੇ ਪੇਸ਼ੈਂਟ ਨੂੰ ਡੈਫੀਨੇਟਲੀ ਅਲੱਗ ਫੀਲ ਹੁੰਦਾ ਵੀ ਹਾਂ, ਮੈਂ ਕਿਸੇ ਚੀਜ਼ ਦੀ ਥੈਰੇਪੀ ਲੈ ਰਿਹਾ।
ਅੱਛਾ, ਜਿਵੇਂ ਪੈਰ ਸੌਂ ਗਏ ਜਾਂ ਉਹਦੇ ਉਹਦੇ ਵਾਸਤੇ ਨਾ। ਅੱਛਾ, ਯੂਜ਼ ਕਿੱਦਾਂ ਹੁੰਦੀ ਹੈ ਇਹ ਪੈਰ?
ਬਹੁਤ ਸਿੰਪਲ ਹੈ, ਪਲੱਗ ਲਗਾਉਣਾ ਤੇ ਇਹਦੇ ਉੱਪਰ ਪੈਰ ਰੱਖ ਕੇ ਇਹਦੀ ਸਪੀਡ ਬਣਾ ਲੈਣੀ ਹੈ, ਬਸ, that's all, ਹੋਰ ਕੁਝ ਨਹੀਂ ਕਰਨਾ ਨਾ, ਬਸ ਚੇਅਰ ਲੈ ਕੇ ਪੈਰ ਰੱਖਣੇ ਆਪਾਂ ਉੱਪਰ।
ਅੱਛਾ, ਖੜਨਾ ਇੱਥੇ ਜਾਂ ਅੱਛਾ, ਚੇਅਰ ਲੈ ਕੇ ਤੇ ਉੱਤੇ ਪੈਰ, ਸੌਕਸ ਉਤਾਰ ਕੇ ਆਉਂਦੇ ਤੁਸੀਂ ਉੱਤੇ ਪੈਰ ਰੱਖ ਕੇ ਬਹਿ ਜਾਣਾ ਹਨਾ।
ਜੀ ਜੀ।
ਤੇ ਵਧੀਆ ਚੀਜ਼ ਹੈ ਇਹ, ਜਿਨ੍ਹਾਂ ਨੂੰ ਸ਼ੂਗਰ ਦੇ ਪੇਸ਼ੈਂਟ ਨੇ ਉਹਨਾਂ ਵਾਸਤੇ ਸਪੈਸ਼ਲ ਜਿਹੜੀ। ਇਹਦਾ ਕਿੰਨਾ ਰੇਟ ਰੂਟ ਹੋਣਾ ਫਿਰ ਇਹਨਾਂ ਦਾ?
ਇਹ ਪੰਜ ਹਜ਼ਾਰ ਰੁਪਏ ਦੀ ਆਈਟਮ ਹੈ ਸਰ, ਵੀ ਰਿਜ਼ਲਟ ਵਾਈਜ਼ ਬਹੁਤ ਅੱਛਾ ਰਿਜ਼ਲਟ ਹੈ ਇਹਦਾ ਸਰ।
ਹੂੰ
ਇਹਦੇ ਮਸਾਜਰ ਹੈ ਜੀ, ਹੈਂਡ ਮਸਾਜਰ ਹੈ, ਗਨ ਮਸਾਜਰ ਬੋਲਦੇ ਇਹਨੂੰ।
ਅੱਛਾ, ਕੀ ਚੀਜ਼ ਆ ਬਾਈ ਇਹ ਵਾਲਾ? ਇਹ ਦੇਖੋ, ਇਦਾਂ ਦੇ ਮਸਾਜਰ ਨੇ ਜਿਹੜੇ ਤੁਹਾਨੂੰ ਇੱਥੋਂ ਮਿਲਣੇ ਨੇ। ਤੇ ਇਹ ਹੈਗਾ ਦੇਖੋ ਤੁਸੀਂ, ਗੰਨ ਵਾਂਗੂ ਲੱਗਦਾ ਹਨਾ। ਤੇ ਇਹ ਇਹ ਸਾਰਾ ਘੁੰਮਦਾ ਬਾਈ ਜੀ?
ਹਾਂਜੀ, ਆ ਦੇਖੋ।
ਅੱਛਾ, ਇਦਾਂ ਚੱਲਦਾ ਇਹ।
ਹਾਂਜੀ, ਜਿੱਥੇ ਮਰਜ਼ੀ ਬੋਡੀ ਦੇ ਜਿਹੜੇ ਮਰਜ਼ੀ ਪਾਰਟ ਤੇ ਲਗਾ ਲਓ ਇਹਨੂੰ।
ਤੇ ਆਹ ਦੇਖੋ ਇਦਾਂ ਇਹ ਚੱਲਦਾ। ਹੂੰ ਅੱਛਾ, ਜਿੱਦਾਂ ਮਰਜ਼ੀ ਹੁਣ।
ਹਾਂਜੀ
ਹਾਂ ਭਾਈ ਯਾਰ, ਬਹੁਤ ਵਧੀਆ ਚੀਜ਼ਾਂ ਨੇ, ਸਕੂਨ ਜਿਹਾ ਆਉਂਦਾ ਜਦੋਂ ਲਾਉਣਾ ਹੈ ਨਾ। ਇਹ ਸਪੀਡ ਵੱਧਦੀ ਘਟਦੀ ਵੀ ਹੈ?
ਹਾਂਜੀ, ਛੇ ਸਪੀਡ ਹੁੰਦੀ ਹੈ ਜੀ।
ਅੱਛਾ, ਤੇ ਆ ਸਪੀਡ ਦੇਖ ਲਓ, ਜਿੰਨੀ ਤੁਹਾਨੂੰ ਚਾਹੀਦੀ ਆ ਉਨੀ ਇਹਦੀ ਸਪੀਡ ਹੋ ਜਾਣੀ ਹੈ। ਤੇ ਇਹਦਾ ਕਿੰਨਾ ਰੇਟ ਰੂਟ ਫਿਰ ਇਹਦਾ?
ਇਹ ਬਾਰਾਂ ਸੌ ਰੁਪਏ ਦੀ ਆਈਟਮ ਸਰ। ਇਹ ਮਸਾਜਰ ਪੰਜ ਸੌ ਰੁਪਏ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਅਲੱਗ-ਅਲੱਗ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਜੀ ਮਸਾਜਰ 'ਚ।
ਜਿੱਦਾਂ ਦਾ ਚਾਹੀਦਾ ਹੁੰਦਾ ਬੰਦੇ ਨੂੰ ਹਨਾ, ਜਿੱਦਾਂ ਦਾ ਤੁਹਾਨੂੰ ਚਾਹੀਦਾ ਉਦਾਂ ਦਾ ਮਸਾਜਰ ਇੱਥੋਂ ਮਿਲ ਜਾਣਾ ਹੈਗਾ।
ਹਾਂਜੀ, ਉੱਦਾਂ ਦਾ ਲੈ ਲਓ
ਇਹ ਆ ਵੀ ਬੜੀ ਯੂਨੀਕ ਜਿਹੀ ਚੀਜ਼ ਆ ਬਈ, ਇਹ ਇਹ ਕੀ ਕੰਮ ਆਉਂਦੀ ਹੈ?
ਵੀਰ ਜੀ। ਇਹ ਹੈ ਸਰਵਾਈਕਲ ਮਸਾਜਰ।
ਅੱਛਾ, ਇਹ ਕਿੱਥੋਂ ਚੱਲੂ ਇੱਥੋਂ?
ਇਹਨੂੰ ਆਪਣੇ ਗਲ 'ਚ ਪਾਓ, ਇਹਨੂੰ ਗਲ 'ਚ ਪਾਓ ਜੀ,
ਅੱਛਾ, ਪਾ ਲਿਆ ਜੀ।
ਆਪਣੀਆਂ ਬਾਹਾਂ ਇੱਧਰ ਪਾ ਲਓ।
ਹੂੰ ਆ ਇੱਧਰ।
ਹਾਂਜੀ, ਲੋ,
ਕਿਆ ਬਾਤ ਆ ਬਾਈ ਯਾਰ, ਮੈਨੂੰ ਲੱਗਦਾ ਮੈਂ
ਇਹ ਸਪੈਸ਼ਲੀ ਸਰਵਾਈਕਲ ਲਈ ਡਿਜ਼ਾਈਨ ਕੀਤਾ ਹੋਇਆ ਮਸਾਜਰ ਹੈ।
ਇਹ ਤਾਂ ਮੈਨੂੰ ਲੱਗਦਾ ਰੋਜ਼ ਆਉਣਾ ਪਿਆ ਕਰੂ ਤੁਹਾਡੇ ਕੋਲ ਇੱਥੇ ਮਸਾਜ ਹੀ ਲੈਣ ਵਾਸਤੇ। ਤੇ ਦੇਖੋ ਯਾਰ, ਪੂਰੀ ਵਧੀਆ ਚੀਜ਼ ਆ ਨਾ, ਦਿਖਾ ਵੀ ਦੇਈਂ ਬਾਈ ਹਨਾ ਕਿੱਦਾਂ ਇਹ ਕੰਮ ਕਰਦੀ ਹੈ। ਤੇ ਬੜਾ ਸਕੂਨ ਜਿਹਾ ਆਉਂਦਾ, ਰਿਲੈਕਸ ਹੋ ਜਾਂਦਾ ਬੰਦਾ ਪੂਰਾ ਹਨਾ, ਮੈਨੂੰ ਲੱਗਦਾ ਇਹਦੇ ਨਾਲ ਹਨਾ।
ਹਾਂਜੀ ਹਾਂਜੀ ਬਿਲਕੁਲ। ਸਰਵਾਈਕਲ ਤੁਹਾਨੂੰ ਥੋੜੇ ਦਿਨਾਂ 'ਚ ਮਹਿਸੂਸ ਹੋਣ ਲੱਗ ਜੂਗਾ ਵੀ ਹਾਂ ਮੈਨੂੰ ਕੋਈ ਚੀਜ਼ ਦਾ ਫਰਕ ਪੈ ਰਿਹਾ, ਮੇਰੇ ਸਰਵਾਈਕਲ ਠੀਕ ਹੋ ਰਿਹਾ।
ਹੂੰ ਅੱਛਾ, ਤੇ ਪੂਰਾ ਯਾਰ ਰਿਲੈਕਸ ਹੁੰਦਾ ਬੰਦਾ ਇਹਦੇ ਨਾਲ, ਐ ਟੈਨਸ਼ਨ ਫਰੀ ਹੋ ਜਾਂਦਾ ਇੱਕ ਵਾਰੀ ਦਾ ਵੀ ਐ ਪੂਰਾ ਨਜ਼ਾਰਾ ਆ ਗਿਆ ਹਨਾ।
ਹਾਂਜੀ, ਬਹੁਤ ਵਧੀਆ ਨੀਂਦ ਆਊਗੀ।
ਹੂੰ ਤੇ ਇਹ ਬੰਦ ਕਿੱਥੋਂ ਦਾ ਬਈ? ਇਹ ਕਰਿਓ ਬੰਦ ਇਹਨੂੰ।
ਬਸ ਜੀ,
ਤੇ ਪੂਰੀ ਵਧੀਆ ਚੀਜ਼ ਆ।
ਬਸ ਇਹਨੂੰ ਕਰ।
ਤੇ ਇਹ ਇਹਦਾ ਰੇਟ ਰੂਟ ਕਿੰਨਾ ਕੁ ਬਈ ਇਹਦਾ?
ਇਹ ਸੋਲਾਂ ਸੌ ਰੁਪਏ ਦਾ ਸਰ ਜੀ।
ਸੋਲਾਂ ਸੌ ਰੁਪਏ ਦਾ। ਅੱਛਾ, ਇਹ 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 ਇਕੱਲਾ ਬਿਜਲੀ ਤੇ ਚੱਲਦਾ, ਡੀਸੀ ਕਰੰਟ ਤੇ ਵੀ ਚੱਲੂਗਾ?
ਇਹ ਸਾਰੇ ਮਸਾਜਰ ਡੀਸੀ ਕਰੰਟ ਤੇ ਵੀ ਚੱਲ ਪੈਂਦੇ ਆ ਜੀ। ਕਾਰ 'ਚ ਲਗਾ ਕੇ ਬੈਠ ਜਾਓ।
ਮੰਨ ਲਓ ਕੋਈ ਕਾਰ ਤੇ ਜਾਂਦਾ ਤਾਂ ਉਦੋਂ ਯੂਜ਼ ਕਰ ਸਕਦਾ ਹਨਾ।
ਬਿਲਕੁਲ ਜੀ ਬਿਲਕੁਲ, ਹਾਂਜੀ ਬਿਲਕੁਲ। ਤੁਸੀਂ ਡਰਾਈਵ ਤੇ ਜਾ ਰਹੇ ਹੋ, ਉੱਥੇ ਵੀ ਯੂਜ਼ ਹੋਏ।
ਤੇ ਯਾਰ ਹੂੰ ਹੂੰ ਜੇ ਤੁਸੀਂ ਮੰਨ ਲਓ ਕਾਰ ਤੇ ਇਹਨਾਂ ਨੂੰ ਕਿਤੇ ਲੰਮਾ ਸਫ਼ਰ ਆ ਤਾਂ ਬੈਠਣ ਦੀ ਗਰਦਨ ਦੁਖਣ ਲੱਗ ਜਾਂਦੀ, ਕਿਉਂਕਿ ਇੱਕ ਪਾਸੇ ਦੇਖੀਏ ਨਾ ਤਾਂ ਆਹ ਇਹਦੇ ਨਾਲ ਤੁਸੀਂ ਗੱਡੀ ਦੇ ਡੀਸੀ ਕਰੰਟ ਆ ਨਾ, ਮੈਨੂੰ ਲੱਗਦਾ ਆਹ ਬਦਲਿਆ ਜਾਂਦਾ ਨਾ, ਇੱਥੋਂ ਲੱਗ ਗਿਆ ਨਾ, ਤੇ ਇਹਨੂੰ ਏਸੀ ਕਰੰਟ ਤੇ ਚਲਾ ਲਓ, ਜਿਵੇਂ ਆਹ ਪਲੱਗ ਲੱਗਿਆ, ਚਾਹੇ ਡੀਸੀ ਕਰੰਟ ਤੇ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ।
ਹਾਂਜੀ ਹਾਂਜੀ
ਤੇ ਚੀਜ਼ ਵੀ ਬਹੁਤ ਸੋਹਣੀ ਆ ਨਾ ਇਹ। ਤੇ ਇਹ ਤੋਂ ਇਲਾਵਾ ਤੁਹਾਨੂੰ ਹਰੇਕ ਚੀਜ਼ ਮਿਲ ਜਾਣੀ, ਜਿਵੇਂ ਟ੍ਰੈਡਮਿਲ ਹੋ ਗਈ, ਉਹ ਵੀ ਚਾਹੀਦੀ ਹੈ ਤੁਹਾਨੂੰ, ਉਹ ਵੀ ਮਿਲ ਜਾਣੀ। ਜਿਵੇਂ ਉਹ ਪਈ ਆ ਟ੍ਰੈਡਮਿਲ ਉਧਰ, ਤਾਂ ਉਹ ਵੀ ਤੁਹਾਨੂੰ ਮਿਲ ਜਾਣੀ ਆ। ਜਿਨ੍ਹਾਂ ਨੇ ਪਤਲੇ ਹੋਣਾ, ਘਰੇ ਐਕਸਰਸਾਈਜ਼ ਕਰਨੀ ਘਰੇ ਰੱਖ ਕੇ, ਜਿੰਮ ਨਹੀਂ ਜਾਣ ਦਾ ਟਾਈਮ ਨਹੀਂ ਹੁੰਦਾ ਨਾ, ਤਾਂ ਇਹ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਆ ਵੀ ਮਸਾਜਰ ਹੀ ਆ ਮਿਲਦਾ ਨਾ ਸਾਰੇ।
ਜੀ ਜੀ ਸਰ
ਇਹ ਆ ਸਾਰੇ ਮਸਾਜਰ ਇੱਥੋਂ ਮਿਲ ਜਾਣੇ ਜਿੱਦਾਂ ਦਾ ਤੁਹਾਨੂੰ ਚਾਹੀਦਾ ਹੈਗਾ। ਆ ਦੇਖੋ ਇਦਾਂ ਦੇ ਆਹ ਵੀ ਤੁਹਾਨੂੰ ਮਿਲ ਜਾਣਾ ਹੈਗਾ। ਇਹੋ ਜਿਹੇ ਸਾਰੇ ਮਸਾਜਰ ਮਿਲਣੇ ਜਿੱਦਾਂ ਦੀ ਜਿੱਦਾਂ ਦੀ ਤੁਹਾਨੂੰ ਲੋੜ ਹੋਊਗੀ ਜਾਣਾ ਇੱਥੋਂ।
ਜੀ। ਫਿਜ਼ੀਓਥੈਰੇਪੀ ਦੇ ਰਿਲੇਸ਼ਨ ਦੇ ਵਿੱਚ ਸਾਡੇ ਤੁਸੀਂ ਜਿਹੜੀ ਚੀਜ਼ ਦੀ ਡਿਮਾਂਡ ਕਰੋਗੇ ਸਾਰੀ ਚੀਜ਼ ਮਿਲ ਜੂਗੀ
ਫਿਜ਼ੀਓਥੈਰੇਪੀ ਦੇ ਰਿਲੇਟਡ ਜਿੰਨਾ ਵੀ ਹੈ ਸਾਰੀ ਚੀਜ਼ ਮਿਲ ਜਾਣੀ ਹੈ। ਤੇ ਬਾਈ ਇੱਕ ਆਹ ਕੀ ਸਿਸਟਮ ਹੈਗਾ, ਇਹ ਕੀ ਕਰਦੇ ਆ?
ਸਰ। ਇਹ ਫੁੱਟ ਮਸਾਜਰ ਹੈ ਜੀ।
ਅੱਛਾ,
ਆ ਪੈਰਾਂ ਦੇ ਅੱਜ ਕੱਲ ਜਿਵੇਂ ਸ਼ਾਮ ਨੂੰ ਬੰਦਾ ਥੱਕ ਹਾਰ ਕੇ ਪੈਰ ਘੁਟਾਉਣ ਵਾਸਤੇ, ਪਹਿਲਾਂ ਪਿਛਲੇ ਜ਼ਮਾਨੇ ਦੇ ਵਿੱਚ ਲੋਕ ਕਹਿੰਦੇ ਸੀ ਮੇਰੇ ਪੈਰ ਘੁੱਟਦੇ, ਅੱਜ ਕੱਲ ਇਹ ਕੰਮ ਕਰਦਾ ਉਹ ਸਾਰੇ ਕੰਮ ਕਰਦਾ,
ਹੂੰ ਅੱਛਾ, ਜਿਵੇਂ ਪਹਿਲਾਂ ਤਾਂ ਘਰੇ ਨਿਆਣੇ ਹੁੰਦੇ ਸੀ, ਉਹ ਘੁੱਟ ਦਿੰਦੇ ਸੀ ਹਨਾ, ਤੇ ਅੱਜ ਕੱਲ੍ਹ ਤਾਂ ਜਵਾਕਾਂ ਨੂੰ ਆਖੇ ਲੱਗਦੇ ਬਈ।
ਉਹ ਘੁੱਟ ਦਿੰਦੇ। ਹੁਣ ਅੱਜ ਕੱਲ ਘੁੱਟਦੇ ਨਹੀਂਗੇ ਜਵਾਕ ਅੱਜ ਕੱਲ, ਫਿਰ ਇਹ ਚਾਈਨਾ ਨੇ ਇਹ ਕਰ ਚੀਜ਼ ਕੱਢਤੀ।
ਹਾਂ ਹਾਂ ਅੱਛਾ, ਤੇ ਬਾਈ ਜੀ ਆਹ ਚੀਜ਼ ਦਿਖਾ ਦਿਓ, ਮਾੜਾ ਦਿਖਾ ਵੀ ਦੀ ਬਈ ਹਨਾ। ਇਹ ਨਾ ਜੇ ਘਰੇ ਤੁਹਾਡੇ ਜਵਾਕ ਆਖੇ ਨਹੀਂ ਲੱਗਦੇ ਹਨਾ, ਕਿਉਂਕਿ ਘਰੇ ਨਿਆਣਿਆਂ ਦੀ ਪੜ੍ਹਾਈ ਇਦਾਂ ਦੀ ਆ, ਟੂ ਸਕੂਲੋਂ ਆਓ ਟਿਊਸ਼ਨ ਚਲੇ ਜਾਂਦੇ ਆ, ਮੁੜ ਕੇ ਖੇਡਣਾ ਵੀ ਹੁੰਦਾ, ਤਾਂ ਆਹ ਚੀਜ਼ ਜੇ ਤੁਹਾਡੇ ਪੈਰ ਦਰਦ ਕਰਦੇ ਆ ਤਾਂ ਉਹਦੇ ਵਾਸਤੇ ਜਿਹੜੀ ਬਹੁਤ ਵਧੀਆ ਚੀਜ਼ ਆ ਇਹ। ਇਹਨੂੰ ਤੁਸੀਂ ਲਿਜਾ ਕੇ, ਕਿੰਨੇ ਕੁ ਦੀ ਇਹ ਚੀਜ਼ ਮਸ਼ੀਨ ਹੋਣੀ ਆ?
ਇਹ ਚਾਰ ਹਜ਼ਾਰ ਰੁਪਏ ਸਿਰਫ।
ਚਾਰ ਹਜ਼ਾਰ ਰੁਪਏ ਦੀ ਹੈ ਇਹ ਮਸ਼ੀਨ। ਵੱਡੀਆਂ ਛੋਟੀਆਂ ਕਿ ਕੋਈ ਸਾਈਜ਼ ਸੂਜ?
ਉਹ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ, ਅਲੱਗ-ਅਲੱਗ। ਚਾਰ ਹਜ਼ਾਰ ਦੀ ਵਧੀਆ ਆ ਜਾਂਦੀ ਹੈ।
ਅੱਛਾ, ਤੇ ਆਪਣੀ ਹੁਣ ਬਈ ਪ੍ਰੋਪਰ ਲੋਕੇਸ਼ਨ ਕੀ ਆ? ਮੰਨ ਲਓ ਜੇ ਕਿਸੇ ਨੇ ਤੁਹਾਡੇ ਕੋਲੇ ਆਉਣਾ, ਇੱਥੇ ਵਿਜ਼ਿਟ ਕਰਨਾ ਹੈਗਾ ਤਾਂ,
ਲੋਕੇਸ਼ਨ ਹੈਗੀ ਹੈ ਜੀ Balaji physio instrument, first floor, opposite Saint Xavier Church, Power House Road, Bathinda.
ਤੇ ਕੰਟੈਕਟ ਨੰਬਰ ਕੀ ਰਹੂਗਾ ਆਪਣਾ,
ਨੱਬੇ ਚਾਰ ਸੌ ਅਠਾਰਾਂ ਉਨਤਾਲੀ ਚਾਰ ਸੌ ਪੈਂਹਠ, ਪਚਾਸੀ ਪੰਜ ਸੌ ਉਨਾਨਵੇਂ ਟ੍ਰਿਪਲ ਜ਼ੀਰੋ ਛਿਆਹਠ।
ਤੇ ਟਾਈਮਿੰਗ ਕੀ ਰਹਿੰਦੀ ਹੈ ਬਈ ਆਪਣੀ ਕੋਈ?
ਆਫਿਸ ਟਾਈਮ ਹੈ ਜੀ ਨੌ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ।
ਅੱਛਾ, ਹੋਮ ਡਿਲੀਵਰੀ ਵਗੈਰਾ ਹੁੰਦੀ ਹੈ ਆਪਣੀ ਜਗ੍ਹਾ?
ਹਾਂਜੀ, ਪੈਨ ਇੰਡੀਆ ਡਿਲੀਵਰੀ ਅਵੇਲੇਬਲ ਹੈ। ਕੈਸ਼ ਔਨ ਡਿਲੀਵਰੀ ਤੁਸੀਂ ਆਨਲਾਈਨ ਪੇ ਕਰ ਸਕਦੇ ਹੋ, ਕੈਸ਼ ਔਨ ਡਿਲੀਵਰੀ ਲੈਣੀ ਹੈ ਉਹ ਵੀ ਆਪਸ਼ਨ ਅਵੇਲੇਬਲ ਹੈ।
ਆਲ ਓਵਰ ਇੰਡੀਆ 'ਚ ਆਪਣਾ ਸਮਾਨ ਜਾਂਦਾ।
ਆਹ ਨੰਬਰ ਤੇ ਕਾਲ ਕਰਕੇ ਜਿਹੜੇ ਦੱਸੇ ਤੁਸੀਂ ਇਹਨਾਂ ਤੇ।
ਹਾਂਜੀ, ਆਫਿਸ ਟਾਈਮ ਕਾਲ ਕਰਨ ਲਈ ਬਸ ਪਲੀਜ਼ ਟਾਈਮ ਦਾ ਧਿਆਨ ਰੱਖਿਓ। ਆਫਿਸ ਟਾਈਮ ਦੇ ਵਿੱਚ ਤੁਸੀਂ ਕਾਲ ਕਰੋ, ਤੁਹਾਨੂੰ ਹਰ ਤਰ੍ਹਾਂ ਦੀ ਸਹਾਇਤਾ ਮਿਲੇਗੀ।
ਸੰਡੇ ਕਲੋਜ਼ ਹੋਊਗਾ ਨਾ?
ਸੰਡੇ ਨੂੰ ਔਨ ਕਾਲ ਤੋਂ ਪਹਿਲਾਂ ਅਪਾਇੰਟਮੈਂਟ, ਅਗਰ ਸੰਡੇ ਨੂੰ ਕਿਸੇ ਨੇ ਆਉਣਾ ਤਾਂ ਉਹ ਅਪਾਇੰਟਮੈਂਟ ਲੈ ਕੇ ਆਓ।
ਬਾਲਾ ਜੀ ਫਿਜ਼ੀਓ ਇੰਸਟਰੂਮੈਂਟ ਦੇ ਨਾਂ ਤੇ ਜਿਹੜੀ ਇਹ ਸ਼ਾਪ ਆ ਫਸਟ ਫਲੋਰ ਦੇ ਉੱਪਰ, ਤਾਂ ਤੁਸੀਂ ਉੱਥੇ ਆ ਕੇ ਵਿਜ਼ਿਟ ਕਰਕੇ ਜਿਹੜੀ ਵੀ ਚੀਜ਼ ਚਾਹੀਦੀ ਹੈ ਇੱਥੋਂ ਤੁਸੀਂ ਲਿਜਾ ਸਕਦੇ ਹੋ। ਜੇ ਦੂਰੋਂ ਨੇੜੇ ਬਾਹਰੋਂ ਵੀ ਬੰਦੇ ਆਉਂਦੇ ਨੇ ਤਾਂ ਕਾਲ ਨੰਬਰ ਆਪਾਂ ਕੰਟੈਕਟ ਨੰਬਰ ਨੀਚੇ ਲਿਖਿਆ ਵਾ, ਉਹ 'ਤੇ ਕਾਲ ਕਰਕੇ ਇਹਨਾਂ ਨਾਲ ਸੰਪਰਕ ਕਰਕੇ ਇੱਥੇ ਤੁਸੀਂ ਆ ਸਕਦੇ ਹੋ। ਜਿਨ੍ਹਾਂ ਨੇ ਆਨਲਾਈਨ ਮੰਗਾਉਣਾ, ਉਹ ਵੀ ਘਰੇ ਬੈਠੇ ਮੰਗਾ ਸਕਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੀ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰਿਓ। ਧੰਨ।